ਸੁਹਾਣ ਸਦਾ ਮਨ ਚਾਉ। ਕਿੰਨੇ ਗੁਣ ਹੋ ਗਏ? ਸੁਅਸਤਿ ਹੋ ਗਿਆ, ਤੇਰੀ ਜੈ ਹੋਵੇ। ਆਥਿ ਬਾਣੀ ਬਰਮਾਉ, ਸਤਿ ਸੁਹਾਣ ਸਦਾ ਮਨ ਚਾਉ। ਤੇਰੇ ਮਨ ਵਿੱਚ ਸਦਾ ਖੇੜਾ ਰਹਿੰਦਾ। ਤੇ ਜਦੋਂ ਬਾਣੀ ਦੇ ਅਰਥ ਹੋਣ, ਫਿਰ ਰੁਕ ਰੁਕ ਕੇ ਗੱਲ ਹੁੰਦੀ ਪਰਮਾਤਮਾ ਨਾਲ। ਫਿਰ ਤਾਂ ਸਾਰੇ ਗੁਣ ਗਾਉਣੇ ਪੈਣਗੇ ਨਾ, ਤੇ ਆਨੰਦ ਵੀ ਉਦੋਂ ਹੀ ਬਣਦਾ ਫਿਰ, ਮਾਫ ਕਰਨਾ। ਵਿਚਾਰ ਵੀ ਉਦੋਂ ਹੀ ਬਣਦੀ ਹੈ, ਸਵਾਦ ਵੀ ਉਦੋਂ ਹੀ ਆਉਂਦਾ ਬਾਣੀ ਦਾ। ਸਭ ਗੁਣ ਤੇਰੇ ਮੈਂ ਨਾਹੀ ਕੋਈ। ਪਰਮਾਤਮਾ ਸਭ ਗੁਣ ਤੇਰੇ ਨੇ, ਮੇਰੇ ਕੋਈ ਨਹੀਂ ਕਿ ਮੈਂ ਤੇਰੇ ਗੁਣ ਗਾ ਸਕਾਂ। ਵਿਣ ਗੁਣ ਕੀਤੇ ਭਗਤ ਨਾ ਹੋਏ। ਜਿੰਨੀ ਦੇਰ ਤੂੰ ਮੇਰੇ ਅੰਦਰ ਗੁਣ ਨਹੀਂ ਪਾਏਗਾ, ਮੇਰੇ ਕੋਲ ਤੇਰੀ ਬੰਦਗੀ ਵੀ ਨਹੀਂ ਹੁੰਦੀ। ਸਾਰੀ ਬਾਣੀ ਜਪਜੀ ਸਾਹਿਬ ਜੀ ਦੀ ਜੇ ਕਿਸੇ ਨੂੰ ਅਰਥ ਆਉਂਦੇ ਹੋਣ, ਬੜੀ ਸੁਰਤ ਜੋੜਦੀ ਹੈ। ਔਰ ਜਿਹਨੂੰ ਅਰਥ ਆਉਂਦੇ ਹੋਣ, ਉਹ ਕਦੇ ਵੀ 45-50 ਮਿੰਟ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੰਪਲੀਟ ਨਹੀਂ ਕਰ ਸਕਦਾ। ਇਹ ਵੀ ਮੈਂ ਬੇਨਤੀ ਕਰਦਾ। ਉਹ ਨਹਾਉਂਦਿਆਂ ਨਹਾਉਂਦਿਆਂ ਪਾਠ ਵਾਲੀ ਗੱਲ ਰਹਿ ਜਾਣੀ, ਉਹ ਪਤਾ ਨਹੀਂ ਕਦੋਂ ਕਿੱਤੀ ਛੁੱਟੀ ਨਾਲ ਹੋ ਵੀ ਜਾਂਦਾ। ਤੇ ਬਾਣੀ ਰਸ ਰਸ ਲੈ ਲੈ ਕੇ ਰਸਕ ਰਸਕ ਗੁਣ ਗਾਉਣ ਵਾਲੀ ਗੱਲ ਹੁੰਦੀ ਹੈ। ਤੇ ਮੈਂ ਇਹ ਬੇਨਤੀ ਕਰਾਂਗਾ ਕਿ ਜਪਜੀ ਸਾਹਿਬ ਜੀ ਦੇ ਅਰਥ ਪੜ੍ਹਨੇ ਸ਼ੁਰੂ ਕਰ ਲਓ, ਬੜਾ ਆਨੰਦ ਜੀ। ਔਰ ਸਾਡੇ ਵਹਿਮ ਭਰਮ ਸਭ ਸਤਿਗੁਰੂ ਕੱਢ ਵੀ ਦਿੰਦੇ ਨੇ, ਉਹਦਾ ਟਿਕਾਣਾ ਵੀ ਦੱਸ ਦਿੰਦੇ ਨੇ ਕਿੱਥੇ ਹੈ, ਉਹ ਕਿਵੇਂ ਮਿਲਦਾ ਹੈ, ਉਹਦੀ ਭਾਸ਼ਾ ਕੀ ਹੈ। ਉਹਦਾ ਕੰਮ ਕਰਨ ਦਾ ਤਰੀਕਾ ਕੀ, ਉਹਨੂੰ ਸੁਣਨ ਨਾਲ ਕੀ ਹੁੰਦਾ, ਉਹਨੂੰ ਮੰਨਣ ਨਾਲ ਕੀ ਹੁੰਦਾ। ਤੇ ਅੱਗੇ ਜਦੋਂ ਪੌੜੀਆਂ ਸ਼ੁਰੂ ਹੁੰਦੀਆਂ ਨਾ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋ ਭਖ ਸਾਰ, ਅਸੰਖ ਮੋਹਨ ਲਿਵ ਲਾਏ ਧਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਇਹ ਜਿਹੜੀ ਤੇਰੀ ਕੀਤੀ ਹੋਈ ਕਾਰ ਹੈ ਵੀ ਸੰਖਾਂ ਹੀ ਤੈਨੂੰ ਜਪ ਤੇਰਾ, ਤੇਰੇ ਨਾਂ ਤੇ ਜਪ ਹੋ ਰਹੇ ਨੇ, ਤਪ ਹੋ ਰਹੇ, ਤੇਰੇ ਭਗਤ ਹੋ ਰਹੇ, ਤੇਰੀ ਬੰਦਗੀ ਕਰ ਰਹੇ ਨੇ, ਕੋਈ ਮੌਨ ਲਾਇਆ ਧਿਆਨ ਧਰ ਕੇ ਤੇਰਾ ਧਿਆਨ ਧਰ ਰਹੇ, ਸਭ ਤੇਰੀ ਬੰਦਗੀ ਕਰ ਰਹੇ ਨੇ, ਇਹ ਵੀ ਤੇਰੀ ਬਖਸ਼ਿਸ਼ ਹੈ। ਇਹ ਤੈਨੂੰ ਚੰਗੇ ਲੱਗਦੇ ਨੇ ਤੇ ਜੇ ਤੂੰ ਹੀ ਪੈਦਾ ਕੀਤੇ ਨੇ ਤੇ ਸਾਈ ਭਲੀ ਕਾਰ।
ਤੇ ਅਗਲੀ ਪਾਵਨ ਪੰਕਤੀ, ਪੌੜੀ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਪਖਾਏ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨ ਜਾਵਾਂ ਇੱਕ ਵਾਰ, ਜੋ ਤੁਧ ਭਾਵੈ
ਸਾਈ ਭਲੀ ਕਾਰ।
ਕਮਾਲ ਹੈ, ਇਹ ਵੀ ਤੇਰੇ ਕੀਤੇ ਹੋਏ ਨੇ ਵਾਹਿਗੁਰੂ ਜੀ। ਅਕਸਰ ਅਸੀਂ ਸਵਾਲ ਕਰਦੇ ਨਾ, ਸਦਕੇ ਤੋਂ ਤੇਰੇ
ਹਾਂ, ਉਹ ਬੋਲਦਾ ਪਿਆ।
ਨਾ ਪਿਆਰਾ ਬੱਚਾ ਨਾਲ ਨਾਲ ਬਾਣੀ ਦੀ ਪਾਵਨ ਪੰਕਤੀ ਗਾਈ ਬੱਚੇ ਨੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ
ਪੰਕਤੀ
ਸਲਾਮਤ ਨਿਰੰਕਾਰ।
ਸਲਾਮਤ। ਇਸ ਤਰ੍ਹਾਂ ਦੇ ਬੱਚਿਆਂ ਨੂੰ ਲਾਇਆ ਕਰੋ ਬਾਣੀ ਨਾਲ, ਫਿਰ ਵੱਡੇ ਹੋ ਕੇ ਕਿਸੇ ਨੂੰ ਕਿਸੇ ਕੋਲੋਂ ਅਰਦਾਸ ਨਹੀਂ ਕਰਾਉਣੀ ਪਏਗੀ ਕਿ ਮੇਰੇ ਬੱਚੇ ਨੂੰ ਗੁਰਮਤਿ ਦੀ ਦਾਤ ਮਿਲੇ, ਅਰਦਾਸ ਕਰੋ, ਸਤਿਗੁਰੂ ਆਪੇ ਬਾਂਹ ਫੜ ਲੈਂਦੇ।
ਆਪੇ ਕਰ ਲੈਂਦਾ।
ਤਾਂ ਮੈਂ ਬੇਨਤੀ ਕਰ ਰਿਹਾ ਸਾਂ, ਕਈ ਵਾਰੀ ਸਵਾਲ ਕਰਦੇ ਆ ਜੀ, ਉਹ ਬੰਦਾ ਬੜਾ ਪਾਪੀ ਹੈ, ਇਹ ਬੰਦਾ ਬੜਾ ਪੁੰਨੀ ਹੈ, ਇਹ ਪਾਪ ਵੀ ਆਪੇ, ਜੇ ਪਾਪ ਵੀ ਆਪੇ ਕਰਾ ਰਿਹਾ ਪ੍ਰਮਾਤਮਾ, ਪੁੰਨ ਵੀ ਆਪੇ ਕਰਾ ਰਿਹਾ। ਹਕੀਕਤ ਇਹ ਹੈ ਕਿ ਸਭ ਕੁਝ ਉਹ ਆਪ ਹੀ ਕਰਾ ਰਿਹਾ, ਕਿਉਂਕਿ ਉਹਦੀ ਖੇਡ ਹੈ। ਜੇ ਉਹਦੀ ਖੇਡ ਨਾ ਹੋਵੇ ਤਾਂ ਗੱਲ ਬਣਦੀ ਨਹੀਂ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਔਰੰਗਜ਼ੇਬ ਨਾ ਹੋਵੇ, ਜੇ ਔਰੰਗਜ਼ੇਬ ਨਾ ਹੋਵੇ ਤੇ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਜਾਣਦੇ ਵੀ ਨਾ ਹੋਈਏ।
ਜਾਣਦੇ ਨਹੀਂ, ਸਹੀ ਗੱਲ ਹੈ।
ਜਹਾਂਗੀਰ ਨਾ ਹੋਵੇ ਤੇ ਤੱਤੀਆਂ ਤਵੀਆਂ ਤੇ ਬੈਠਣ ਵਾਲੇ ਦੇ ਅੱਗੇ ਸਾਡਾ ਸਿਰ ਝੁਕਦਾ ਹੀ ਨਾ ਹੋਵੇ। ਇਹ ਖੇਡ ਹੈ ਜੀ, ਪਰ ਇਹ ਬਹੁਤ ਔਖੀ ਸਮਝਣੀ ਤੇ ਮੰਨਣੀ ਹੋਰ ਵੀ ਔਖੀ, ਇਹ ਮੰਨ ਕੇ ਚੱਲਣਾ ਬਹੁਤ ਔਖਾ।
ਖੇਡ।
ਪਰ ਜਦੋਂ ਜਪਜੀ ਸਾਹਿਬ ਪੜ੍ਹਾਂਗੇ ਨਾ, ਫਿਰ ਦੋਨੋਂ ਗੱਲਾਂ ਸਾਹਮਣੇ ਆਉਂਦੀਆਂ ਵੀ ਇਹ ਤੈਨੂੰ ਜਪਣ ਵਾਲੇ ਵੀ ਤੇਰੇ ਕੀਤੇ ਨੇ ਤੇ ਜਿਹੜੇ ਮੂਰਖ ਨੇ, ਨਿੰਦਿਆ ਕਰਦੇ ਨੇ, ਗਲ ਵੱਢ ਹੱਤਿਆ ਕਮਾਉਂਦੇ ਨੇ, ਪਾਪੀ ਨੇ, ਇਹ ਵੀ ਤੇਰੇ ਕੀਤੇ ਨੇ। ਤੇ ਮੇਰੇ ਨਾ ਇੱਕ ਦਿਨ ਪੜ੍ਹਦਿਆਂ ਪੜ੍ਹਦਿਆਂ ਇੱਕ ਮਨ 'ਚ ਵਿਚਾਰ ਆਇਆ, ਮੈਂ ਕਿਹਾ ਸਤਿਗੁਰੂ ਤੁਸੀਂ ਕਹੀ ਜਾਂਦੇ ਹੋ ਅਸੰਖ ਮੂਰਖ, ਅਸੰਖ ਅਸੰਖ ਦੀ ਗਿਣਤੀ ਤੁਸੀਂ ਕੀਤੀ ਹੈ, ਤੇ ਜੇ ਕੋਈ ਕਹੇ ਵੀ ਅਸੰਖ ਤਾਂ ਦੁਨੀਆ ਹੀ ਹੈ ਨਹੀਂ।
ਨਹੀਂ ਹੁੰਦੀ।
ਜਿਉਂ ਜਿਉਂ ਤੁਸੀਂ ਬਾਣੀ ਨੂੰ ਪੜ੍ਹਦੇ ਹੋ ਨਾ ਗਹਿਰਾ ਕਰਕੇ, ਤਾਂ ਤੁਹਾਨੂੰ ਸਵਾਲ ਵੀ ਬਣਦੇ ਜਾਂਦੇ ਨੇ, ਜਵਾਬ ਵੀ ਮਿਲਦੇ ਜਾਂਦੇ। ਤਾਂ ਮੇਰੇ ਮਨ 'ਚ ਸਵਾਲ ਆ ਗਿਆ, ਮੈਂ ਪੜ੍ਹਦਾ, ਮੈਂ ਕਿਹਾ ਸਤਿਗੁਰੂ ਜੀ ਅਸੰਖ ਜੇ ਕੋਈ ਕਹੇ ਵੀ ਤੁਸੀਂ ਤਾਂ ਕਿੰਨੇ ਲੋਕਾਂ ਦੀ ਗਿਣਤੀ ਕਰਤੀ ਵੀ ਇਹ ਵੀ ਅਸੰਖ ਆ, ਉਹ ਵੀ ਅਸੰਖ, ਤੇ ਇੰਨੀ ਤਾਂ ਦੁਨੀਆ ਹੀ ਹੈ ਨਹੀਂ।
ਨਹੀਂ, ਉਹ ਜਾਣੀ ਜਾਣ ਹੈ ਆਪੇ।
ਸਾਡੇ ਵੀ ਸਵਾਲ ਤੁਹਾਡੇ ਵੀ ਆਏਗਾ ਮਨ। ਤੇ ਅਗਲੀ ਪੌੜੀ ਪੜ੍ਹੋ, ਇਸ ਗੱਲ ਦਾ ਵੀ ਜਵਾਬ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸੇ ਵੇਲੇ ਦਿੱਤਾ ਮੈਨੂੰ। ਕਹਿੰਦੇ ਅਸੰਖ ਨਾਮ ਅਸੰਖ ਥਾਮ ਅਗੰਮ ਅਗੰਮ ਅਸੰਖ ਲੋ।
ਲੋ।
ਉਹ ਅਸੰਖਾਂ ਹੀ ਲੋਕ ਜਿੱਥੇ ਪਹੁੰਚਿਆ ਨਹੀਂ ਜਾ ਸਕਦਾ। ਮੂਰਖਾ ਤੂੰ ਕੀ ਸਵਾਲ ਕੀਤਾ ਮੈਨੂੰ? ਮੈਂ ਇਸ ਦੁਨੀਆ ਦੀ ਗੱਲ ਨਹੀਂ ਇਕੱਲੀ ਕਰਦਾ, ਮੈਂ ਤਾਂ ਉਹਨਾਂ ਅਸੰਖਾਂ ਲੋਕਾਂ ਦੀ ਵੀ ਗੱਲ ਕਰਦਾ ਜਿਨ੍ਹਾਂ ਤੱਕ ਮਨੁੱਖ ਦੀ ਪਹੁੰਚ ਨਹੀਂ। ਫਿਰ ਕਹਿੰਦੇ ਮੈਂ ਅਸੰਖ ਕਹਿ ਰਿਹਾ, ਪਰ ਅਸੰਖ ਕਹੇ ਸਿਰ ਭਾਰ ਹੋਏ। ਇਹ ਮੈਨੂੰ ਕਹਿਣਾ ਪੈਂਦਾ ਕਿਉਂਕਿ ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰਾਂ ਨਾਲ ਗੁਣ ਗਾਏ ਜਾ ਸਕਦੇ ਨੇ, ਪਰ ਉਹ ਅੱਖਰਾਂ ਤੋਂ ਵੀ ਪਰੇ ਆ, ਉਹ ਅਸੰਖਾਂ ਤੋਂ ਵੀ ਪਰੇ ਆ।
ਗਿਆਨ ਗੀਤ ਗੁਣ ਗਾਓ।
ਅਸੰਖ ਕਹਿਣਾ ਵੀ ਮੇਰੇ ਸਿਰ ਤੇ ਭਾਰ ਹੈ। ਅਸੰਖਾਂ ਲੋਕ, ਅਸੰਖ ਅਗੰਮ ਅਗੰਮ ਅਸੰਖ ਲੋਕ, ਅਸੰਖ ਕਹੇ ਸਿਰ ਭਾਰ ਹੋਏ, ਅੱਖਰੀ ਨਾਮ ਅੱਖਰੀ ਸਲਾਹ ਅੱਖਰੀ ਗਿਆਨ ਗੀਤ ਗੁਣ ਗਾ।
ਪਾਰ ਹੋਏ।
ਕਹਿਣਾ ਪੈਂਦਾ ਕਿ ਤੂੰ ਅਸੰਖਾਂ ਹੀ ਦੁਨੀਆ ਪੈਦਾ ਕੀਤੀ, ਪਰ ਅਸੰਖ ਵੀ ਕੋਈ ਗਿਣਤੀ ਨਹੀਂ। ਇਹ ਕਹਿਣ ਨਾਲ ਵੀ ਸਿਰ ਤੇ ਭਾਰ ਹੁੰਦਾ।
ਹੂੰ।
ਤਾਂ ਮੇਰਾ ਮਤਲਬ ਬਾਣੀ ਨੂੰ ਜਿੰਨਾ ਪਿਆਰ ਨਾਲ ਪੜ੍ਹਾਂਗੇ ਨਾ ਤੁਸੀਂ, ਆਪਣੇ ਆਪ ਹੀ ਤੁਹਾਨੂੰ ਵਿਆਖਿਆ ਆਪਣੇ ਆਪ ਹੀ ਆਈ ਜਾਣੀ ਹੈ। ਬਸ ਅਰਦਾਸ ਕਰਕੇ ਇਕਾਗਰ ਚਿੱਤ ਹੋ ਕੇ ਜਦੋਂ ਬਾਣੀ ਪੜ੍ਹਾਂਗੇ, ਸਭ ਕੁਛ ਆਪੇ ਹੋ ਜਾਂਦਾ। ਤੇ ਜਦੋਂ ਸਵੇਰੇ ਜਪਜੀ ਸਾਹਿਬ ਪੜ੍ਹੋਗੇ ਨਾ, ਇੱਥੇ ਰੁਕਿਓ ਜ਼ਰੂਰ। ਸਵਸਤ ਤੇਰੀ ਜੈ ਹੋਵੇ ਵਾਹਿਗੁਰੂ। ਆਥ ਤੂੰ ਮਾਇਆ ਰੂਪ ਵੀ ਤੂੰ ਹੈ, ਬਾਣੀ ਰੂਪ ਵੀ ਤੂੰ ਹੈ, ਬ੍ਰਹਮਾ ਵੀ ਤੂੰ ਹੈ, ਤੂੰ ਸੱਤ ਹੈ, ਤੂੰ ਬੜਾ ਸੋਹਣਾ ਹੈ। ਜਦੋਂ ਬੜਾ ਸੋਹਣਾ ਦੀ ਗੱਲ ਬਾਬੇ ਨਾਨਕ ਦੀ ਸੁਣੋਗੇ ਨਾ, ਤੁਹਾਨੂੰ ਪਿਆਰ ਹੋ ਜਾਏਗਾ ਪਰਮਾਤਮਾ। ਤੂੰ ਬੜਾ ਸੋਹਣਾ ਹੈ। ਇਹ ਖੂਬਸੂਰਤੀ ਵਾਹਿਗੁਰੂ ਜੀ ਦੀ ਨਜ਼ਰਾਂ ਸਾਹਮਣੇ ਆਏਗੀ। ਸਦਾ ਮਨ ਚਾਉ, ਤੇਰੇ ਮਨ 'ਚ ਹਮੇਸ਼ਾ ਖੇੜਾ ਰਹਿੰਦਾ, ਤੇ ਜਿਹੜੇ ਤੈਨੂੰ ਜਪਦੇ ਨੇ ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਮਨ ਵਿੱਚ ਵੀ ਖੇੜਾ ਆਉਂਦਾ, ਕਿਉਂਕਿ ਖੇੜੇ ਵਾਲੇ ਨਾਲ ਜਿਹੜਾ ਜੁੜੂਗਾ ਉਹਦੇ ਮਨ ਵਿੱਚ ਖੇੜਾ ਆਉਣਾ, ਵਿਗਾਸ ਆਉਣਾ।
ਸਦਾ ਵਿਗਾਸ।
ਬਾਣੀ ਨੂੰ ਮੇਰਾ ਮਤਲਬ ਇੰਨਾ ਸੀ ਪਿਆਰ ਨਾਲ ਪੜ੍ਹਿਆ ਕਰੀਏ। ਵਕਤ ਜਿਹੜਾ ਮੈਨੂੰ ਅਨਾਉਂਸ ਹੋਇਆ ਸੀ ਉਹ ਤਾਂ ਹੋ ਗਿਆ, ਪਰ ਮੈਂ ਧੱਕਾ ਕਰਾਂਗਾ ਸੈਕਟਰੀ ਸਾਹਿਬ ਨਾਲ ਜ਼ਰੂਰ, ਕਿਉਂਕਿ ਮੈਨੂੰ ਹੁਕਮ ਹੋਇਆ ਸੀ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਮੇਰੇ, ਇਹ ਸ਼ਬਦ ਗਾਇਨ ਕਰਨਾ।